ਹਾਂਜੀ, welcome ਆ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆਹ ਵਾਲਾ ਕਿੱਲਾ ਆਪਣਾ ਅੱਡ ਹੀ ਆ, ਬਾਕੀ ਆਪਣਾ ਵਾਹਣ ਸੂਏ ਤੋਂ ਪਰਲੇ ਪਾਸੇ ਹੈਗਾ। ਇਹ ਕਿੱਲਾ ਉਰਾਂ ਗਾ। ਇਹ ਵਾਹਣ ਤੁਸੀਂ ਘੱਟ ਹੀ ਦੇਖਿਆ ਹੋਊ ਮੇਰੇ ਵਲੌਗ ਦੇ ਵਿੱਚ। ਇਹ ਮੈਂ ਤਾਂ ਇੱਧਰ ਘੱਟ ਹੀ ਆਉਣਾ, ਡੈਡੀ ਪਾਣੀ ਪੂਣੀ ਲਾ ਜਾਂਦਾ ਹੁੰਦਾ। ਅੱਜ ਡੈਡੀ ਗਿਆ ਹੋਇਆ ਰਿਸ਼ਤੇਦਾਰੀ ਦੇ ਵਿੱਚ, ਤਾਂ ਕਰਕੇ ਮੈਂ ਵੀ ਹੁਣੀ ਆਇਆ ਸੀ। ਮੋਟਰ ਤਾਂ ਡੈਡੀ ਛੱਡ ਗਿਆ ਸੀਗਾ, ਮੈਨੂੰ ਕਹਿ ਗਿਆ ਵੀ ਬੰਦ ਕਰ ਜੀਂ। ਤੇ ਹੁਣ ਮੈਂ ਗੇੜਾ ਮਾਰ ਕੇ ਆਇਆ ਗਾ ਉੱਤੋਂ ਦੀ। ਤੇ ਵਾਹਣ ਆਪਣਾ ਭਰ ਗਿਆ, ਆਪਾਂ ਮੋਟਰ ਬੰਦ ਕਰਦੇ ਹਾਂ ਹੁਣ ਚੱਲ ਕੇ। ਮੋਟਰ ਚੱਲੀ ਜਾਂਦੀ ਆ, ਫਿਰ ਆਪਾਂ ਉਧਰਲੇ ਪਾਸੇ 10 ਵਜੇ ਲਾਈਟ ਆਊਗੀ ਕਹਿੰਦੇ ਸੀਗੇ, 8 ਘੰਟਿਆਂ ਵਾਲੀ ਉਹ ਮੋਟਰ ਛੱਡਣੀ ਹੈਗੀ। ਤੇ ਚੱਲ ਕੇ ਛੱਡ ਦਿਆਂਗੇ, 10 ਵੱਜ ਗਏ, ਇਹ ਬੰਦ ਕਰ ਜਾਂਦੇ ਆ। ਆਹ ਮੋਟਰ ਚੱਲੀ ਜਾਂਦੀ ਆ ਇੱਥੇ, ਤੇ ਬਸ ਕਰਦੇ ਆ ਬੰਦ। ਖਾਲ ਦੇਖੋ ਕਿੰਨਾ ਭਰ ਕੇ ਚੱਲਦਾ ਇੱਧਰ, ਫਿਰ ਪੁੱਠੇ ਪਾਸੇ ਪਾਣੀ ਲਿਜਾਣਾ ਪੈਂਦਾ ਨਾ, ਉੱਥੋਂ ਦੀ ਪੈਂਦਾ ਪਾਣੀ ਉਹ ਕਿੱਲੇ 'ਚ। ਖਾਲ ਪੂਰਾ ਚੜ੍ਹ ਕੇ ਚੱਲਦਾ ਹੈਗਾ। ਮੋਟਰ ਬੰਦ ਕਰਤੀ, ਹੁਣ ਆਪਾਂ ਬਸ ਜਿੰਦਾ ਲਾ ਕੇ ਤੇ ਚੱਲਦੇ ਹਾਂ ਆਪਣਾ ਦੂਜੇ ਖੇਤ ਤੇ ਉੱਧਰ ਛੱਡਣਾ ਪਾਣੀ। ਇੱਥੋਂ ਦੀ ਪਾਣੀ ਪੈਂਦਾ ਹੈ ਵਾਹਣ ਦੇ ਵਿੱਚ। ਖਾਲ ਬਾਹਲਾ ਭਰਿਆ ਫਿਰਦਾ, ਉਹ ਆਪਾਂ ਫੱਟੀ ਤਾਂ ਨਾ ਕੱਢ ਗਏ, ਆਹ ਢੱਕਣ ਪਾ ਜਾਂਦੇ ਆ। ਚੱਕ। ਹੁਣ ਇੱਧਰੋਂ ਕੰਮ ਆਪਣਾ ਡਨ ਹੈ ਤੇ ਆਪਾਂ ਚੱਲਦੇ ਹਾਂ ਹੁਣ ਉਧਰਲੇ ਪਾਸੇ, ਛੱਡਦੇ ਹਾਂ ਮੋਟਰ। ਜਿੰਦਾ ਲਾਤਾ ਮੋਟਰ ਨੂੰ ਕਰਕੇ ਬੰਦ। ਤੇ ਇਹਨਾਂ ਦੀ ਇੱਥੋਂ ਬਾਬੇ ਦੀ ਮੋਟਰ ਤੋਂ ਚੱਕੀ ਸੀ ਤੇ ਇੱਥੇ ਧਰ ਦਈਏ। ਆਪਣੀ ਤਾਂ ਆਪਣੇ ਖੇਤ ਪਈ ਹੈਗੀ। ਆ ਗਿਆ ਜੀ ਆਪਣਾ ਖੇਤ, ਉਹ ਮੋਟਰ ਛੱਡਣੀ ਹੈਗੀ ਉੱਧਰਲੇ ਵਾਹਣ 'ਚ। ਤੇ ਇਹਨੂੰ ਤਾਂ ਹਜੇ ਪਾਣੀ ਲਾਉਣਾ ਨਹੀਂ, ਸਪਰੇਅ ਸਪਰੂ ਕਰਾਂਗੇ ਕਣਕ ਤੇ। ਦਰਵਾਜ਼ਾ ਤਾਂ ਖੁੱਲ੍ਹਾ ਹੀ ਪਿਆ, ਕਰਦੇ ਆਂ ਚੈੱਕ ਵੀ ਲਾਈਟ ਹੈਗੀ ਕਿ ਨਹੀਂ।
ਆਈ ਨਹੀਂ ਹਜੇ ਲਾਈਟ। ਮੈਂ ਤੁਹਾਨੂੰ ਆਪਣੀ ਸਬਜ਼ੀ ਦਿਖਾ ਦਿਆਂ, ਬਾਹਲੇ ਦਿਨਾਂ ਬਾਅਦ ਬਲੌਗ ਸਟਾਰਟ ਕੀਤਾ ਗਾ। ਆਹ ਆ ਗਈ ਜੀ ਆਪਣੀ ਸਬਜ਼ੀ। ਗੰਢੇ ਦੇਖੋ ਆਪਣੇ, ਕੱਲ੍ਹ ਗੁੱਡ ਕੇ ਗਏ ਸੀਗੇ ਮੈਂ ਤੇ ਦਾਦਾ, ਤੇ ਇੰਨੇ ਕੁ ਰਹਿ ਗਏ ਸੀਗੇ ਗੁੱਡਣ ਵਾਲੇ। ਚਲੋ ਅੱਜ ਗੁੱਡ ਦਿਆਂਗੇ, ਵਿਹਲੇ ਹੀ ਆ। ਪਾਣੀ ਲਾ ਕੇ ਗਏ ਸੀ ਕੱਲ੍ਹ ਸਾਰੀ ਸਬਜ਼ੀ ਨੂੰ, ਤੁਹਾਨੂੰ ਦਿਖਾਉਣਾ ਨੇੜੇ ਜਾ ਕੇ। ਪਾਣੀ ਫਿਰਦਾ ਹਜੇ ਵੀ ਖਾਲ 'ਚ, ਕੱਲ੍ਹ ਲਾਇਆ ਸੀ। ਆਹ ਦੇਖੋ, ਕੱਖ ਕੱਢੇ ਸੀ ਕੱਲ੍ਹ, ਮਿੱਟੀ ਲਾਤੀ ਆਲੂਆਂ ਨਾਲ ਤੇ ਲਸਣ ਨੂੰ ਪਾਣੀ ਲਾਤਾ ਸੀ। ਗੋਭੀ ਤਾਂ ਆਪਣੀ ਚਾਰ ਪੰਜ ਫੁੱਲ ਹੀ ਹੋਏ ਆ। ਹੁਣ ਆਪਾਂ ਸੁਭਾਅ ਦਾ ਗੇਟ ਖੋਲ੍ਹ ਕੇ ਇੱਥੋਂ ਕਹੀ ਕੁਹੀ ਕੱਢ ਕੇ ਤੇ ਨੱਕੇ ਨੁੱਕੇ ਸੈੱਟ ਕਰ ਲਈਏ। ਜਦੋਂ ਲਾਈਟ ਆ ਗਈ ਬਸ ਮੋਟਰ ਛੱਡ ਦਿਆਂਗੇ। ਕਹੀ ਚੱਕ ਲਈ, ਹੁਣ ਆਪਾਂ ਕੇਰਾਂ ਨੱਕੇ ਨੁੱਕੇ ਸੈੱਟ ਕਰਦੇ ਆਂ। ਰੇਲ ਗੱਡੀ ਵੀ ਆ ਗਈ ਤੇ ਮੋਟਰ ਵੀ ਚੱਲ ਪਈ ਆਪਣੀ, ਲਾਈਟ ਆ ਗਈ। ਹੁਣੀ ਆਈ ਲੱਗਦੀ ਹੈ ਲਾਈਟ, ਮੇਰੇ ਮੂਹਰੇ ਮੂਹਰੇ ਆਈ ਆ, ਪਾਣੀ ਵਿੱਚ ਹੀ ਆ। ਨੱਕੇ ਨੁੱਕੇ ਸਾਰੇ ਸੈੱਟ ਕਰਕੇ ਗਿਆ, ਮਿੱਟੀ ਲਾ ਕੇ ਜਿਹੜੀ। ਬਸ ਮੈਂ ਤਾਂ ਕੱਲੀ ਮੋਟਰ ਹੀ ਛੱਡਣੀ ਸੀ ਆ ਕੇ, ਸਾਰਾ ਪੈਂਦਾ ਕਰ ਗਿਆ ਉੱਧਰ ਪਾਣੀ। ਖਾਲ ਸਾਫ਼ ਕਰਨ ਲੱਗ ਗਿਆ, ਮੈਂ ਵਿਹਲੇ ਸੀ ਚੱਲ। ਬਾਹਲਾ ਖੱਬਲ ਜਿਹਾ ਹੋਇਆ ਪਿਆ। ਇੰਨਾ ਕੁ ਖਾਲ ਤਾਂ ਸਾਫ਼ ਕਰਤਾ, ਪਾਣੀ ਆ ਗਿਆ ਨੇੜੇ ਹੁਣ, ਥੋੜ੍ਹਾ ਜਿਹਾ ਰਹਿ ਗਿਆ ਸੀ ਬਸ। ਲਓ ਜੀ, ਪਾਣੀ ਆਪਣਾ ਜਮਾਂ ਧੁਰ ਪੈਣ ਲੱਗ ਗਿਆ। ਹੁਣ 2 ਘੰਟੇ ਆਪਾਂ ਨੂੰ ਆਉਣ ਦੀ ਲੋੜ ਨਹੀਂ, ਟੁੱਟਦਾ ਤਾਂ ਕਿਤੇ ਹੈ ਨਹੀਂ ਪਾਣੀ। ਆਪਣੇ ਕੋਲੇ ਆਹ ਕਸੌਲੀ ਜਿਹੀ ਤਾਂ ਪਈ ਸੀ ਅੰਦਰ, ਗੰਢੇ ਗੁੱਡਦੇ ਨੇ ਜਿਹੜੇ ਰਹਿ ਗਏ ਸੀ ਇੱਥੇ ਥੋੜ੍ਹਾ ਜਿਹਾ ਥਾਂ ਜਿਹਾ। ਇੰਨਾ ਕੁ ਰਹਿੰਦਾ ਬਸ। ਲਓ ਜੀ, ਗੰਢੇ ਤਾਂ ਸਾਰੇ ਗੁੱਡੇ ਗਏ ਤੇ ਹੁਣ ਆਪਾਂ ਹੋਰ ਦੇਖਦੇ ਹਾਂ ਕੀ ਕੰਮ ਕਰਨਾ। ਲਓ ਜੀ, ਹੁਣ ਆਪਾਂ ਸਰ੍ਹੋਂ ਤੇ ਸਪਰੇਅ ਕਰਦੇ ਹਾਂ ਤੇਲੇ ਵਾਲੀ। ਉਹਦੇ ਕਣਕ ਤੇ ਕਰੀ ਸੀ ਤੇ ਥੋੜ੍ਹੀ ਜਿਹੀ ਬਚਾ ਲਈ ਸੀਗੀ, ਤੇ ਸਰ੍ਹੋਂ ਤੇ ਕਰਦੇ ਹਾਂ ਹੁਣ, ਢੋਲੀ ਭਰਦੇ ਹਾਂ। ਦਵਾਈ ਆਪਣੇ ਕੋਲੇ ਤੇਲੇ ਵਾਲੀ।
ਆਪਾਂ ਫਿਰ ਅੱਜ ਦੇ ਬਲੌਗ the and ਇੱਥੇ ਹੀ ਕਰ ਦਿੰਦੇ ਹਾਂ। I hope ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ। ਪਸੰਦ ਆਇਆ ਤਾਂ ਲਾਈਕ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।